ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ ਪੰਜਾਬ ਦਾ ਦੌਰਾ ਕਰਨਗੇ, ਪਰੰਤੂ ਉਸ ਤੋਂ ਬਾਅਦ ਸੂਬਾ ਸਰਕਾਰ ਨੇ ਮੰਗ ਕਰ ਲਈ ਹੈ ਕਿ ਕਰੋੜਾਂ ਦਾ ਪੈਕੇਜ ਜਿਹੜਾ ਕਿ ਪੰਜਾਬ ਨੂੰ ਦੇਣਾ ਚਾਹੀਦਾ ਹੈ। ਤੇ ਜਿਸ ਤੋਂ ਬਾਅਦ ਅਮਨ ਅਰੋੜਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਬੇਸ਼ੱਕ ਨਰਿੰਦਰ ਮੋਦੀ ਕੱਲ ਪੰਜਾਬ ਦੇ ਵਿੱਚ ਦੌਰਾ ਕਰਨ ਆ ਰਹੇ ਨੇ, ਪਰੰਤੂ ਜੀ ਆਇਆਂ ਨੂੰ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਹਜੇ ਤੱਕ ਪੰਜਾਬ ਦੇ ਹੱਕ ਦੇ ਵਿੱਚ ਕੁਝ ਵੀ ਬਿਆਨ ਨਹੀਂ ਦਿੱਤਾ ਤੇ ਨਾ ਹੀ ਇੱਕ ਪੋਸਟ ਵੀ ਸਾਂਝੀ ਕੀਤੀ ਹੈ। ਪਰੰਤੂ ਉਹਨਾਂ ਦੇ ਵੱਲੋਂ ਹੁਣ ਅਸੀਂ ਮੰਗ ਕਰਦੇ ਹਾਂ ਕਿ ਕਰੋੜਾਂ ਦਾ ਜਿਹੜਾ ਕਿ ਪੈਕੇਜ ਦਿੱਤਾ ਜਾਵੇ ਤੇ ਜਿਸ ਦੇ ਦੌਰਾਨ ਪੰਜਾਬੀਆਂ ਦੇ ਹੱਕ ਦੇ ਵਿੱਚ ਭਾਜਪਾ ਖੜੇ ਤੇ ਨਰਿੰਦਰ ਮੋਦੀ ਦੇ ਵੱਲੋਂ ਪੰਜਾਬੀਆਂ ਦਾ ਪੱਖ ਪੂਰਨਾ ਚਾਹੀਦਾ। ਹੋਰ ਕੀ ਕੁਝ ਕਹਿਣਾ ਹੈ ਅਮਨ ਅਰੋੜਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਸ਼੍ਰੀ ਨਰਿੰਦਰ ਮੋਦੀ ਜੀ, ਉਹ ਪੰਜਾਬ ਆ ਰਹੇ ਨੇ। ਸਾਥੀਓ, ਚਾਹੇ ਤਾਂ ਵੈਸੇ ਉਹਨਾਂ ਨੇ ਹਜੇ ਤੱਕ ਕੋਈ ਇਹਦੇ ਬਾਰੇ ਇੱਕ ਸ਼ਬਦ ਵੀ ਟਵੀਟ ਦੇ ਤੌਰ ਤੇ ਜਾਂ ਨਹੀਂ ਕਿਹਾ ਹੈਗਾ, ਪਰ ਫਿਰ ਵੀ ਮੈਂ ਸਮਝਦਾ ਕਿ ਦੇਰ ਆਏ ਦਰੁਸਤ ਆਏ। ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਾਡੇ ਸਤਿਕਾਰਯੋਗ ਨੇ। ਮੈਂ ਪੰਜਾਬ ਦੇ 3 ਕਰੋੜ ਪੰਜਾਬੀਆਂ ਵੱਲੋਂ ਉਹਨਾਂ ਦਾ ਹੱਥ ਜੋੜ ਕੇ ਉਹਨਾਂ ਨੂੰ ਜੀ ਆਇਆਂ ਆਖਦਾ, ਉਹਨਾਂ ਨੂੰ welcome ਆਖਦਾ, ਕਿਉਂਕਿ ਪੰਜਾਬੀ ਔਰ ਪੰਜਾਬ ਉਹ ਕੌਮ ਹੈ ਜਿਹੜੀ ਕਿ ਹਮੇਸ਼ਾ ਜਦੋਂ ਕੋਈ ਪ੍ਰਾਹੁਣੇ ਆਉਂਦੇ ਨੇ, ਗੈਸਟ ਆਉਂਦੇ ਨੇ, ਤਾਂ ਦਿਲ ਖੋਲ ਕੇ ਖੁੱਲ੍ਹ ਦਿਲੀ ਦੇ ਨਾਲ ਜੀ ਆਇਆਂ ਆਖਦੇ ਆ। ਸੋ ਉਸੇ ਪਰੰਪਰਾ ਨੂੰ ਨਿਭਾ ਰਹੇ ਹਾਂ ਅੱਜ। ਔਰ ਮੈਂ ਨਾਲ ਹੀ ਇਹ ਵੀ ਬੇਨਤੀ ਕਰੂੰਗਾ, ਇਹਦੇ ਨਾਲ ਨਾਲ ਇਹ ਵੀ ਐਕਸਪੈਕਟ ਕਰੂੰਗਾ ਕਿ ਕਿਉਂਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਔਰ ਚਾਹੇ ਕਾਫੀ ਦਿਨ ਹੋ ਗਏ ਉਹਨਾਂ ਨੇ ਇਹਦੇ ਬਾਰੇ ਇੱਕ ਸ਼ਬਦ ਵੀ ਨਹੀਂ ਕਿਹਾ ਹੈਗਾ, ਪਰ ਜਿਸ ਖੁੱਲ੍ਹ ਦਿਲੀ ਦੇ ਨਾਲ ਮੈਂ ਅੱਜ ਸਮੁੱਚੇ ਪੰਜਾਬ ਔਰ 3 ਕਰੋੜ ਪੰਜਾਬੀਆਂ ਦੀ ਤਰਫੋਂ ਉਹਨਾਂ ਨੂੰ ਜੀ ਆਇਆਂ ਆਖ ਰਿਹਾ, ਉਸੇ ਖੁੱਲ੍ਹ ਦਿਲੀ ਦੇ ਨਾਲ ਉਹ ਵੀ ਕੱਲ ਨੂੰ ਪੰਜਾਬ ਦੇ ਨਾਲ ਖੜਦੇ ਨਜ਼ਰ ਆਉਣਗੇ ਇਸ ਆਫਤ ਦੀ ਘੜੀ ਦੇ ਵਿੱਚ। ਇਹ ਉਮੀਦ ਅਸੀਂ ਰੱਖਦੇ ਹਾਂ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੰਦਾਜ਼ਾ ਹੈ ਕਿ ਪਿਛਲੇ ਦਿਨੀ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਇੱਕ ਚਿੱਠੀ ਲਿਖੀ, ਅਸੀਂ ਵੀ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਹੁਣ ਤੱਕ ਜਦੋਂ ਦਾ ਜੀਐਸਟੀ ਰਜੀਮ ਲਾਗੂ ਹੋਈ ਹੈ, ਤਕਰੀਬਨ ਤਕਰੀਬਨ 50,000 ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਜੀਐਸਟੀ ਰਜੀਮ ਕਰਕੇ ਹੀ ਪੰਜਾਬ ਦਾ ਹੋ ਚੁੱਕਿਆ। ਉਸ ਤੋਂ ਇਲਾਵਾ ਪਿਛਲੇ 3.5 ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਨਾਲ ਕੀਤਾ, ਜਿਹਦੇ ਤਹਿਤ ਤਕਰੀਬਨ 8000 ਕਰੋੜ ਰੁਪਇਆ ਆਰਡੀਐਫ ਦਾ, ਐਮਡੀਐਫ ਦਾ, ਉਹ ਕੇਂਦਰ ਨੇ ਸਾਡੇ ਹੱਕ ਹਕੂਕ ਦਾ ਪੈਸਾ ਜਿਹੜਾ ਉਹ ਰੋਕ ਰੱਖਿਆ ਹੈ। ਇਸੇ ਤਰੀਕੇ ਦੇ ਨਾਲ 828 ਕਰੋੜ ਰੁਪਏ ਦਾ ਇੱਕ ਪਿਛਲੇ ਦਿਨੀ ਹੋਰ ਚਿੱਠੀ ਹੈ ਜਿਹੜੀ, ਫਰਮਾਨ ਹੈ ਜਿਹੜਾ, ਉਹ ਕੇਂਦਰ ਸਰਕਾਰ ਨੇ ਸੁਣਾ ਦਿੱਤਾ, ਜਿਹੜਾ ਕਿ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਪ੍ਰੋਜੈਕਟ ਸੀਗੇ 828 ਕਰੋੜ ਦੇ, ਉਹ ਰੱਦ ਕਰਨ ਦਾ ਉਹਨਾਂ ਨੇ ਫੈਸਲਾ ਜਿਹੜਾ, ਇੱਕ ਤਾਲਿਬਾਨੀ ਹੁਕਮ ਹੈ ਜਿਹੜਾ ਉਹ ਸੁਣਾ ਦਿੱਤਾ। ਸੋ ਤਕਰੀਬਨ ਤਕਰੀਬਨ ਇਹ 60,000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਕੇਂਦਰ ਸਰਕਾਰ ਦੀਆਂ ਮਾੜੀਆਂ, ਗਲਤ ਔਰ ਪੰਜਾਬ ਵਿਰੋਧੀ ਨੀਤੀਆਂ ਦੀ ਵਜ੍ਹਾ ਕਰਕੇ ਹੁਣ ਤੱਕ ਹੋ ਚੁੱਕਿਆ। ਹੁਣ ਇਸ ਆਫਤ ਦੀ ਘੜੀ ਦੇ ਵਿੱਚ ਜਦ ਐਡਾ ਵੱਡਾ ਨੈਚੁਰਲ ਡਿਜ਼ਾਸਟਰ ਹੋਇਆ, ਵੈਸੇ ਪੰਜਾਬ ਔਰ ਪੰਜਾਬੀਆਂ ਦੀ ਆਦਤ ਨਹੀਂ ਹੈਗੀ ਮੰਗਣ ਦੀ, ਪਰ ਕਿਉਂਕਿ ਪੰਜਾਬ ਔਰ ਪੰਜਾਬੀ ਉਹ ਕੌਮ ਹੈ ਜਿਨ੍ਹਾਂ ਨੇ ਚਾਹੇ ਦੇਸ਼ ਦੀ ਲੜਾਈ ਹੋਵੇ, ਚਾਹੇ ਅੱਤਵਾਦ ਹੋਵੇ ਤੇ ਚਾਹੇ ਦੇਸ਼ ਭੁੱਖੇ ਮਰਦੇ ਦੇਸ਼ ਦਾ ਢਿੱਡ ਭਰਨ ਦੀ ਗੱਲ ਹੋਵੇ ਗ੍ਰੀਨ ਰੈਵੋਲੂਸ਼ਨ ਵੇਲੇ, ਉਹਦਾ ਕੰਮ ਹੈ ਜਿਹੜਾ ਉਹ ਮੂਹਰੇ ਹੋ ਕੇ ਪੰਜਾਬ ਨੇ ਕੀਤਾ। ਔਰ ਇਹ ਵੀ ਜਿਹੜਾ ਅੱਜ ਅਸੀਂ ਗੱਲ ਕਰ ਰਹੇ ਹਾਂ, ਚਾਹੇ 60,000 ਕਰੋੜ ਦੀ, ਚਾਹੇ ਹੁਣ ਰਿਲੀਫ ਪੈਕੇਜ ਦੀ, ਇਹ ਪੰਜਾਬ ਦਾ ਹੱਕ ਬਣਦਾ, ਹਕੂਕ ਬਣਦਾ। ਔਰ ਮੈਂ ਇਹੀ ਦਰਖਾਸਤ ਕਰੂੰਗਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਤੁਸੀਂ ਕੱਲ੍ਹ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਦਿਖਣੇ ਚਾਹੀਦੇ ਹੋ ਔਰ ਉਸ ਦੇਸ਼ ਦੇ ਜਿਹਦਾ ਕਿ ਪੰਜਾਬ ਇੱਕ ਅਟੁੱਟ ਅੰਗ ਤੁਹਾਡੀਆਂ ਗੱਲਾਂ ਤੇ ਤੁਹਾਡੇ ਐਕਸ਼ਨ ਤੇ ਤੁਹਾਡੇ ਫੈਸਲਿਆਂ ਦੇ ਵਿੱਚ ਨਜ਼ਰ ਆਵੇ। ਇਹੀ ਉਮੀਦ ਦੇ ਨਾਲ ਅੱਜ ਮੈਂ ਉਹਨਾਂ ਨੂੰ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਦਰਖਾਸਤ ਹੈ ਜਿਹੜੀ ਉਹ ਕਰ ਰਿਹਾ। ਸੋ ਸਾਥੀਓ, ਜਿੱਥੇ 60,000 ਕਰੋੜ ਦਾ ਨੁਕਸਾਨ ਆਲਰੇਡੀ ਹੋ ਚੁੱਕਿਆ, ਉੱਥੇ ਹੀ ਕਿਉਂਕਿ ਇਹਨਾਂ 20-25 ਦਿਨਾਂ ਦੇ ਵਿੱਚ ਇਹੋ ਜਿਹਾ ਆਪਾਂ ਹੁਣ ਤੱਕ 88 ਦੇ ਹੜ੍ਹਾਂ ਦੀ ਗੱਲ ਕਰਦੇ ਸੀ ਕਿ ਪਰ 88 ਨਾਲੋਂ ਵੀ ਬਹੁਤ ਵੱਡੀ ਡਿਵਾਸਟੇਸ਼ਨ ਹੈ ਤੇ ਜਿਹਦੀ ਵਜ੍ਹਾ ਕਰਕੇ ਮੈਂ ਸਮਝਦਾ ਕਿ ਘੱਟੋ ਘੱਟ 20,000 ਕਰੋੜ ਦਾ ਰਿਲੀਫ ਪੈਕੇਜ ਹੈ ਜਿਹੜਾ ਉਹ ਕੇਂਦਰ ਨੂੰ ਇਸ ਸਮੇਂ ਪੰਜਾਬ ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਤਕਰੀਬਨ 4.5 ਲੱਖ ਏਕੜ ਦੀਆਂ ਫਸਲਾਂ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ ਔਰ ਹਜੇ ਪ੍ਰੀਲਿਮਿਨਰੀ ਰਿਪੋਰਟਸ ਦੇ ਮੁਤਾਬਕ 3,60,000 ਦੇ ਕਰੀਬ ਤਾਂ ਸਿਰਫ ਜਿਹੜਾ ਕੈਟਲ ਹੈ, ਜਿਹੜੇ ਡੰਗਰ ਪਸ਼ੂ ਨੇ, ਮੱਝਾਂ ਗਾਵਾਂ ਨੇ, ਉਹ ਆਪਣੀਆਂ ਜਾਨਾਂ ਨੇ ਜਿਹੜੀਆਂ ਉਹ ਗਵਾ ਚੁੱਕੀਆਂ ਜਾਂ ਮਿਲ ਨਹੀਂ ਰਹੀਆਂ ਹੈਗੀਆਂ। ਔਰ ਇਸ ਤੋਂ ਇਲਾਵਾ ਸੈਂਕੜੇ ਇਹੋ ਜਿਹੇ ਘਰ ਨੇ ਜਿਹੜੇ ਕਿ ਇਸ ਹੜ੍ਹਾਂ ਦੇ ਦੌਰਾਨ ਕੰਪਲੀਟਲੀ ਜਾਂ ਪਾਰਸ਼ਲੀ ਖਤਮ ਹੋ ਚੁੱਕੇ, ਡੈਮੇਜ ਹੋ ਚੁੱਕੇ। ਔਰ ਇਸ ਤੋਂ ਇਲਾਵਾ ਜਿਹੜਾ ਇੱਕ ਕੋਲੈਟਰਲ ਡੈਮੇਜ ਹੁੰਦਾ ਹੈ, ਉਹ ਵੀ ਬਹੁਤ ਵੱਡਾ ਹੋਇਆ, ਕਿਉਂਕਿ ਖੇਤਾਂ ਦੇ ਵਿੱਚ ਰੇਤ ਹੈ ਜਿਹੜੀ ਉਹ ਆ ਗਈ। ਹਜੇ ਅਗਲੀਆਂ ਫਸਲਾਂ ਦੀ ਬਿਜਾਈ ਦਾ ਵੀ ਇੱਕ ਵੱਡਾ ਚੈਲੰਜ ਹੈ ਜਿਹੜਾ ਉਹ ਰਹੇਗਾ। ਇਸ ਤੋਂ ਜਦੋਂ ਹੜ੍ਹਾਂ ਦਾ ਪਾਣੀ ਉਤਰੇਗਾ ਤੇ ਉਹ ਤੋਂ ਬਾਅਦ ਰਿਲੀਫ ਦਾ ਕੰਮ ਚੱਲਣਾ ਹੈ, ਰੀਹੈਬਿਲਿਟੇਸ਼ਨ ਦਾ ਕੰਮ ਚੱਲਣਾ ਹੈ। ਉਹ ਤੋਂ ਬਾਅਦ ਜਿਹੜੀਆਂ ਕੋਈ ਡੰਗਰ ਪਸ਼ੂਆਂ ਦੇ ਮਰਨ ਕਰਕੇ ਬਿਮਾਰੀਆਂ, ਵੈਕਟਰ ਡਿਜ਼ੀਜ਼ ਨੇ ਜਿਹੜੇ ਉਹ ਹੋਣੇ ਨੇ। ਸੋ ਉਹ ਇੱਕ ਬਹੁਤ ਵੱਡਾ ਚੈਲੰਜ ਹੈ ਜਿਹਦੇ ਲਈ ਪੰਜਾਬ ਨੂੰ ਲੜਨਾ ਪੈਣਾ ਹੈ। ਲੜਾਂਗੇ, ਪਰ ਸਿਰਫ ਔਰ ਸਿਰਫ ਕੇਂਦਰ, ਕਿਉਂਕਿ ਹੁਣ ਤੱਕ ਜੋ ਪਿਛਲੇ 25 ਦਿਨਾਂ ਦਾ ਟਰੈਕ ਰਿਕਾਰਡ ਰਿਹਾ ਹੈ ਕੇਂਦਰ ਦਾ ਔਰ ਬੀਜੇਪੀ ਦਾ, ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ, ਤੁਹਾਡੀ ਲੋਕਲ ਲੀਡਰਸ਼ਿਪ ਹੈ ਜਿਹੜੀ, ਉਹ ਚਾਹੇ ਬੀਜੇਪੀ ਦੇ ਪ੍ਰਧਾਨ ਸਾਹਿਬ ਹੋਣ, ਚਾਹੇ ਤੁਹਾਡੇ ਬਿੱਟੂ ਜੀ ਰੇਲਵੇ ਮਿਨਿਸਟਰ ਸਾਹਿਬ ਹੋਣ, ਚਾਹੇ ਹੋਰ ਬੀਜੇਪੀ ਦੀ ਜਿੰਨੀ ਲੀਡਰਸ਼ਿਪ ਹੈ, ਉਹ ਬਹੁਤ ਦੇਖ ਚੁੱਕੀ, ਸਿਰਫ ਔਰ ਸਿਰਫ ਬਿਆਨਬਾਜ਼ੀ ਹੈ ਜਿਹੜੀ ਉਹ ਹੋਈ ਹੈ।